ਠੀਕ ਲੱਗਦਾ
ਸਤਿ ਸ੍ਰੀ ਅਕਾਲ ਫੇਰ ਜੀ।
ਹਾਂਜੀ, ਅੱਗੇ ਨਾਲੋਂ ਫਰਕ।
ਹੋਰ ਬੇਬੇ, ਕਿਵੇਂ ਆ?
ਹਾਂ, ਠੀਕ ਆ। ਪਹਿਲਾਂ ਨਾਲੋਂ ਦੋ ਵਾਰੀ ਦਵਾਈ ਲਈ ਹੈ, ਦੋ ਵਾਰੀ ਚ ਪਹਿਲਾਂ ਨਾਲੋਂ ਮਾੜਾ ਮੋਟਾ।
ਮੇਰਾ ਦੂਜਾ ਮਾਂ ਬਾਪ ਆ ਜੀ, ਇਹਨਾਂ ਦੇ ਬੱਚਾ ਹੈ ਨਹੀਂ ਕੋਈ। ਕਿਲਾ ਰਾਏਪੁਰ ਤੋਂ ਨੇ, ਔਲਾਦ ਹੈ ਨਹੀਂ ਸੀ ਕੋਈ। ਸਮਝ ਲਓ ਵੀ ਰੱਬ ਦਾ ਹੀ ਰੂਪ ਹੈ ਇਹ। ਹੁਣ ਪੈਨਸ਼ਨ ਸਿਰ ਤੇ ਗੁਜ਼ਾਰਾ ਹੈਗਾ ਹਨਾ, ਪਰ ਇਹ ਦੇਖੋ ਵੀ ਕਿੰਨੀ ਖੂਬਸੂਰਤੀ ਹੈ ਹਨਾ, ਦੋਨਾਂ ਦਾ ਪਿਆਰ ਆ।
ਇਹ ਕਹਿੰਦੇ ਮੇਰੇ ਮਾਤਾ ਪਿਤਾ ਹੀ ਨੇ, ਤੁਹਾਨੂੰ ਬੱਚਿਆਂ ਵਾਂਗ ਪਿਆਰ ਵੀ ਦਿੰਦੇ ਆ?
ਬਹੁਤ ਮੰਨਦੇ ਆ, ਬਹੁਤ ਮੰਨਦੇ ਆ। ਹਾਂ, ਅਸੀਂ ਬਹੁਤ ਇੱਜ਼ਤ ਕਰਨੇ ਆ ਪੁੱਤ ਆਪਣੇ, ਜਿਸ ਤਰ੍ਹਾਂ ਬੱਚਿਆਂ ਦੀ ਇੱਜ਼ਤ ਕਰਦੇ ਆ ਨਾ, ਉਸ ਤਰ੍ਹਾਂ ਕਰਨੇ। ਉਹ ਵੀ ਸਾਨੂੰ ਆਪਣੇ ਮਾਂ-ਬਾਪ ਵਾਂਗੂ ਮੰਨਦੇ ਆ, ਬਹੁਤ ਜ਼ਿਆਦਾ ਪਿਆਰ ਕਰਦੇ ਆ। ਹਾਂ, ਹਰ
ਜੀ, ਮਤਲਬ ਦਵਾਈ ਫ੍ਰੀ, ਹੋਰ ਕੋਈ ਚੀਜ਼ ਦਾ
ਪੂਰੀ ਕਰਦੇ ਆ।
ਲੋਕੀ ਕਹਿੰਦੇ ਆ ਵੈਸਾ ਮਹਿੰਗੇ ਬੜੇ ਨੇ।
ਨਹੀਂ, ਤਾਂ ਮਹਿੰਗੇ ਤੇ ਹੋਣਗੇ, ਜੇ ਦਵਾਈ ਵਧੀਆ ਦੇਣਗੇ ਤੇ ਆਪਾਂ ਡਾਕਟਰ ਕੀ ਛੱਡ ਦਿੰਦੇ ਆ? ਡਾਕਟਰ ਆ, ਉਹਨਾਂ ਨੇ ਤੇ ਹੋਰ ਜ਼ਿਆਦਾ ਸਗੋਂ ਛਿਲਣਾ ਹੈ। ਐ ਤੇ ਸਾਡੇ ਕੋਲੋਂ ਕੁਛ ਨਹੀਂ ਲੈਂਦੇ। ਜਿਹਦੇ ਕੋਲੋਂ ਲੈਂਦੇ ਆ, ਉਹਦਾ ਤੇ ਆਪਣਾ ਜਿੰਨੀਆਂ ਦਵਾਈ ਦਿੰਦੇ, ਉਸ ਹਿਸਾਬ ਨਾਲ ਤੇ ਲੈਣਗੇ ਹੀ ਨਾ।
ਤੁਹਾਡੇ ਕੋਲ ਕੁਝ ਵੀ ਨਹੀਂ ਲੈਂਦੇ?
ਨਹੀਂ ਜੀ, ਸਾਡੇ ਕੋਲ ਕੁਛ ਨਹੀਂ।
ਸਾਨੂੰ ਤਾਂ ਮਤਲਬ
ਸਾਡਾ ਕੋਈ ਨਹੀਂ ਹੈਗਾ, ਇਹੋ ਹੀ ਬੱਚੇ ਆ ਸਾਡੇ, ਮਦਦ ਕਰਦੇ ਆ ਸਾਡੀ, ਬਹੁਤ ਮਦਦ ਕਰਦੇ ਆ। ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ। ਭਗਵਾਨ ਇਹਨਾਂ ਦਾ ਹੋਰ ਹੋਰ ਬਹੁਤ ਜ਼ਿਆਦਾ ਇਹਨਾਂ ਦੀ ਤਰੱਕੀ ਕਰਵਾਵੇ ਜਿੰਨੀ ਹੋ ਸਕੇ, ਕਿਉਂਕਿ ਇਹ ਮਦਦ ਵੀ ਬਹੁਤ ਕਰਦੇ ਆ ਲੋਕਾਂ ਦੀ। ਰੱਬ ਦਾ ਰੂਪ ਹੈ ਲੋਕ।
ਘਰੇ ਰੋਟੀ ਬਣਾਉਣ ਵਾਲੀ ਅਸੀਂ ਲਾਈ ਹੋਈ ਹੈ। ਐਲੋਪੈਥੀ ਦੇ ਡਾਕਟਰ ਕੋਲੇ ਜਾਂਦੇ ਆ, ਘਰੇ ਆਹੀ ਆਟੋ ਵਾਲਾ ਲੈ ਕੇ ਜਾਂਦਾ। ਵਿੱਚ ਐਲੋਪੈਥੀ ਦੇ ਡਾਕਟਰ ਦੀ ਮਦਦ ਲੈ ਰਹੇ ਹਾਂ ਅਸੀਂ। ਉੱਥੇ ਜਾ ਕੇ ਗੂਗਲ ਪੇ ਕਰ ਦਿੰਦਾ ਆਟੋ ਵਾਲਾ, ਗੂਗਲ ਪੇ ਸਕੈਨਰ ਭੇਜ ਦਿੰਦਾ, ਠੀਕ ਹੈ। ਘਰੇ ਇਹਨਾਂ ਲਈ ਅਸੀਂ ਰੋਟੀ ਵਾਲੀ ਵੀ ਲਾਈ ਹੋਈ ਆ, ਕਿਉਂਕਿ ਬੇਬੇ ਤੋਂ ਕੰਮ ਹੀ ਨਹੀਂ ਹੁੰਦਾ। ਦੇਖੋ।
ਇਹਨਾਂ ਕੋਲ ਕੋਈ ਕੰਮ ਨਹੀਂ, ਕੋਈ ਕੰਮ ਨਹੀਂ ਹੁੰਦਾ। ਅਸੀਂ ਦੋ ਹੀ ਜਣੇ ਆ ਘਰ 'ਚ, ਬੱਚਾ ਵੀ ਕੋਈ ਹੈ ਨਹੀਂ। ਇਹੋ ਹੀ ਸਾਡੇ ਬੱਚੇ ਆ, ਇਹੋ ਹੀ ਸਾਡੇ ਸਭ ਕੁਝ ਗੁਰੂ ਹੈ, ਇਹੋ ਹੀ ਸਾਡੇ ਬੱਚੇ ਆ। ਵਾਹਿਗੁਰੂ ਪਰਮਾਤਮਾ ਇਹਨਾਂ ਦਾ ਬਹੁਤ ਬਹੁਤ, ਪੁੱਤ ਤੁਹਾਡੇ ਵਰਗੇ ਬੱਚਿਆਂ ਦਾ ਬਹੁਤ ਬਹੁਤ ਭਲਾ ਕਰੇ, ਜਿਹੜੇ ਸਾਡੀ ਮਦਦ ਹੁੰਦੀ।
ਆਜੋ ਅੱਗੇ ਅਸੀਂ ਹੋਰ ਜਿਹੜੇ ਇੱਥੇ ਗੱਡੀ ਆ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਕੈਮਰਾ ਪਰਸਨ ਅਮਿਤ ਨੂੰ ਕਵਾਂਗਾ, ਦੇਖ ਲਓ ਇੱਧਰ ਰੋਡ ਤੇ ਕਿੰਨੀਆਂ ਕੁ ਗੱਡੀਆਂ ਜਿਹੜੀਆਂ ਨੇ ਉਹ ਖੜੀਆਂ ਹੋਈਆਂ, ਇੱਕ ਵਾਰੀ ਉਹ ਵੀ ਦਿਖਾ ਦਿਓ। ਇਹ ਸਾਰੀਆਂ ਗੱਡੀਆਂ ਜਿਹੜੀਆਂ ਨੇ ਇਹ ਇੱਧਰ ਹੀ ਲੁਧਿਆਣੇ ਮੌਜੂਦ ਆ। ਐਚਐਸ ਬਾਵਾ ਵੈਦ, ਐਚਐਸ ਬਾਵਾ, ਉਹਨਾਂ ਕੋਲ ਹੀ ਆ ਰਿਹਾ ਤਾਂ ਗੱਲਬਾਤ ਕਰਦੇ ਆ। ਹਾਂਜੀ ਮਾਤਾ ਜੀ, ਠੀਕ ਹੋ?
ਜਿਹੜਾ ਮੈਨੂੰ ਬੈਠਣ 'ਚ ਤਕਲੀਫ ਸੀਗੀ, ਉਹ ਅੱਗੇ ਨਾਲੋਂ ਘੱਟ ਹੈ। ਆਹ ਚੀਜ਼ ਭਾਰੀ ਰਹਿੰਦੀ ਸੀ ਨਾ, ਉਹ ਚੀਜ਼ ਹੁਣ ਅੱਗੇ ਨਾਲੋਂ ਘੱਟ ਹੈ। ਛਾਤੀ 'ਚ ਦਰਦ ਨਹੀਂ ਹੈਗਾ ਹੁਣ, ਬਹੁਤ ਘੱਟ ਹੈ ਉਹ ਵੀ। ਤੇ ਵੈਸੇ ਵੀ ਸਾਹ ਠੀਕ ਆ ਰਿਹਾ ਹੈਗਾ। ਹਾਂਜੀ।
ਚਲੋ ਕੋਈ ਗੱਲ ਨਹੀਂ, ਫਰਕ ਆ ਜਾਊਗਾ, ਬੇਫਿਕਰ ਰਹੋ, ਥੋੜਾ ਟਾਈਮ ਦਵੋ ਹੋਰ, ਠੀਕ ਹੈ?
ਹਾਂ, ਅੱਛਾ ਜੀ।
ਮਹੀਨੇ ਦੀ ਦਵਾਈ ਇਕੱਠੀ ਲੈ ਜਾ ਕਰੋ, ਕੋਈ ਨਹੀਂ, ਸਮਝ ਗਏ?
ਬਸ ਹੁਣ ਜੇ ਪੈਸੇ ਨਹੀਂ ਹੁੰਦੇ ਫਿਰ ਹੁਣ ਕਰੀਏ ਵੀ ਕੀ?
ਕੋਈ ਗੱਲ ਨਹੀਂ, ਉਹ ਬਾਅਦ ਘੱਟ ਫੇਰ ਕਰ ਲਾਂਗੇ। ਮਹੀਨੇ ਦੀ ਇਕੱਠੀ ਲੈ ਜਾ ਕਰੋ, 15 ਦਿਨ ਬਾਅਦ ਤੁਸੀਂ ਇੰਨੀ ਗਰਮੀ 'ਚ ਬੈਠੇਂਗੇ, ਬਹੁਤ ਔਖਾ ਹੁੰਦਾ ਫਿਰ, ਕਿਉਂਕਿ ਸਾਨੂੰ ਵੀ ਦੁੱਖ ਲੱਗਦਾ ਹੈ ਨਾ।
ਅੱਛਾ।
ਬੀਬੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੁਣ
ਜੀ ਸਤਿ ਸ਼੍ਰੀ ਅਕਾਲ ਜੀ। ਅੱਗੇ ਨਾਲੋਂ ਤਾਂ 25-30% ਫਰਕ ਹੈ ਜੀ।
ਆ ਗਿਆ ਨਾ ਫਰਕ?
ਹਾਂਜੀ, ਅੱਜ ਸੱਤਵਾਂ ਕਾੜਾ ਹੈ।
ਠੀਕ ਹੈ, ਇਹਨਾਂ ਦੀ ਮਹੀਨੇ ਦੀ ਦਵਾਈ ਇਕੱਠੀ ਲੈ ਜਾ,
ਤੇ ਪਰ ਪੈਰ
ਅੱਛਾ ਜੀ।
ਕਿਉਂਕਿ ਗਰਮੀ ਜ਼ਿਆਦਾ ਹੈ, ਗੱਡੀਆਂ 'ਚ ਬਿਠਾਉਣਾ, ਸਾਨੂੰ ਵੀ ਅੰਦਰ ਬਿਠਾਉਣ ਦੀ ਜਗ੍ਹਾ ਹੈ ਨਹੀਂ, ਦੁੱਖ ਲੱਗਦਾ ਵੀ ਗੱਡੀਆਂ 'ਚ ਬੈਠੇ ਰਹਿੰਦੇ ਹੈ ਨਾ, ਬਜ਼ੁਰਗ ਤੰਗ ਹੁੰਦੇ ਆ।
ਠੀਕ ਹੈ ਜੀ।
ਮਹੀਨੇ ਦੀ ਦਵਾਈ ਇਕੱਠੀ ਲੈ ਜਾ ਕਰੋ।
ਕੋਈ ਗੱਲ ਨਹੀਂ। ਇੱਕ ਨਾ ਇਹਦੇ 'ਚ ਥੋੜ੍ਹੀ ਜਿਹੀ ਇਹਨਾਂ ਦੀ ਪ੍ਰੋਬਲਮ ਸੁਣਾਂਗਾ ਤੁਹਾਡੇ ਨਾਲ ਹੀ ਗੱਲ।
ਹਾਂਜੀ ਕੀ ਕਹਿੰਦੇ?
ਮਤਲਬ ਪੈਰਾਂ 'ਚ ਨਾ ਜੀ ਇੱਥੋਂ ਤੱਕ ਜਿਵੇਂ ਬਿਲਕੁਲ ਜਾਨ ਨਹੀਂ ਹੈ, ਤੁਰ ਨਹੀਂ ਸਕਦੀ ਵਾਕਰ ਤੋਂ ਬਿਨਾਂ ਬਿਲਕੁਲ ਹੀ।
ਵਾਕਰ ਤੋਂ ਬਿਨਾਂ ਤੁਰਿਆ ਨਹੀਂ ਜਾਂਦਾ।
ਨਾ ਜੀ, ਰਾਤ ਨੂੰ ਅੱਗੇ।
ਉਹ ਦੋ ਸ਼ੀਸ਼ੀਆਂ ਲਿਖਾਉਣੀਆਂ ਨੇ, ਇੱਕ ਪੀਣ ਵਾਲੀਆਂ ਮੈਂ ਲਿਖ ਕੇ ਦਊਂਗਾ। ਹੋਰ ਦੱਸੋ, ਕੋਈ ਤੇਜ਼ਾਬ ਤੂਜੂਬ ਤਾਂ ਨਹੀਂ ਬਣਦਾ?
ਠੀਕ ਹੈ ਜੀ।
ਨਾ ਜੀ ਨਾ, ਬਸ ਉਹ ਕੁਛ ਨਹੀਂ ਹੈ। ਅੱਗੇ ਇਹ ਵੀ ਨੀਂਦ ਪੂਰੀ ਰਾਤ ਨਹੀਂ ਸੀ ਸੌਂਦੀ, ਹੁਣ ਇਹ 2-4 ਘੰਟੇ ਸੋ ਜਾਂਦੀ ਹਾਂ ਥੋੜ੍ਹਾ ਜਿਹਾ।
ਚਿਹਰੇ ਤੇ ਫਰਕ ਪੈ ਗਿਆ ਨਾ,
ਤੇ ਰਾਤ ਨੂੰ ਚੀਸਾਂ ਪੈਂਦੀਆਂ ਪੈਰਾਂ 'ਚ, ਔਰ ਇੱਦਾਂ ਜਿਵੇਂ ਭਾਰੀਪਨ ਬਹੁਤ ਹੈ ਪੈਰਾਂ 'ਚ।
ਉਹ ਹੱਲ ਹੋ ਜਾਊਗਾ।
ਲਓ ਤੇ
ਇੱਕ ਦੁਪਹਿਰੇ ਦੋ ਗੋਲੀਆਂ ਯਾਦ ਕਰਾਉਣੀਆਂ ਨੇ ਵੀ ਦੋ ਗੋਲੀਆਂ ਦੁਪਹਿਰੇ ਲੱਗਣੀਆਂ ਨੇ, ਦੋ ਪੀਣ ਵਾਲੀਆਂ ਸ਼ੀਸ਼ੀਆਂ ਲੱਗਣੀਆਂ ਨੇ।
ਹਾਂਜੀ, ਤੁਰਨ 'ਚ ਬੜੀ ਪ੍ਰੋਬਲਮ ਹੈ ਜੀ ਪੈਰਾਂ ਤੋਂ ਨਾ ਨਾ ਤੱਕ।
ਉਹ ਮੈਂ ਕਰ ਦਿੰਦਾ ਜੀ ਹੱਲ।
ਠੀਕ ਹੈ, thank you ਜੀ।
ਹੁਣ ਤੁਹਾਨੂੰ ਮਹੀਨੇ ਬਾਅਦ ਹੀ ਬੁਲਾਇਆ ਕਰੂੰਗਾ ਮੈਂ। ਹੋਰ ਤਾਂ ਨਹੀਂ ਕੋਈ ਸੈੱਲ?
ਨਹੀਂ ਨਹੀਂ, ਬਸ ਠੀਕ।
ਬਸ ਠੀਕ ਆ ਜੀ।
ਕਿੱਦਾਂ ਇਹ ਇੰਨੇ ਪੇਸ਼ੈਂਟ ਬਾਹਰ ਵੀ ਖੜੇ ਹੁੰਦੇ ਨੇ, ਜ਼ਰੂਰ ਔਖਾ ਵੀ ਹੈ ਵੀ ਧੁੱਪੇ ਖੜਦੇ ਨੇ ਇਹਨਾਂ ਵਾਸਤੇ, ਪਰ ਵੱਡੀ ਗੱਲ ਇਹ ਵਾ ਵੀ ਇਹਨਾਂ ਦੇ ਮਨ 'ਚ ਇੱਕ ਆਸ ਆ, ਤਾਂ ਹੀ ਇਹ ਖੜੇ ਨੇ।
ਬਿਲਕੁਲ ਬਿਲਕੁਲ, ਧੁੱਪੇ ਭਾਜੀ। ਬਿਲਕੁਲ ਭਾਜੀ, ਦੇਖੋ ਮੈਂ ਤਾਂ ਉਹੀ ਕਹਿਣਾ ਯਾਰ ਵੀ ਅਸੀਂ ਐ ਨਹੀਂ ਕਹਿੰਦੇ ਵੀ ਸਾਡੇ 'ਚ ਕੋਈ ਵੱਡੀ ਕਾਬਲੀਅਤ ਆ। ਮੈਂ ਹਰ ਵਾਰੀ ਇਹੀ ਕਹਿਣਾ ਵੀ ਇਹ ਪਰਮਾਤਮਾ ਦੇ ਆਸਰੇ ਹੀ ਠੀਕ ਹੋ ਰਿਹਾ। ਹੁਣ ਤੁਸੀਂ ਦੱਸੋ ਵੀ ਇੰਨੀਆਂ 40 ਦੇ ਅੱਗੇ ਗੱਡੀਆਂ ਨਹੀਂ ਹੋਣੀਆਂ ਹੋਣਗੀਆਂ?
ਨਾਲ ਹੀ ਅੱਡੇ ਹਸਪਤਾਲ ਨੇ ਵੱਡੇ ਵੱਡੇ।
ਆਹੋ, ਉੱਥੇ ਹੋਣਗੀਆਂ ਇਸ ਟਾਈਮ ਇੰਨੀਆਂ ਗੱਡੀਆਂ? ਇਹ ਰੱਬ ਦੀ ਦਇਆ ਕਹਿ ਸਕਦੇ ਹਾਂ ਨਾ ਆਪਾਂ। ਕਿੰਨਾ ਇਕੱਠ ਹੁੰਦਾ ਗਾ, ਸਾਨੂੰ ਵੀ ਹੈਰਾਨਗੀ ਹੁੰਦੀ ਆ ਵੀ ਇਹ ਪਰਮਾਤਮਾ ਦਾ ਐਡਾ ਆਸ਼ੀਰਵਾਦ ਆ ਵੀ ਹਰ ਮਰੀਜ਼ ਠੀਕ ਹੋ ਜਾਂਦਾ। ਕਈ ਵਾਰੀ ਮਰੀਜ਼ ਨੂੰ ਅਸੀਂ ਕਹੀਦਾ ਵੀ ਯਾਰ ਸਾਡੇ ਵੱਸ ਦਾ ਰੋਗ ਹੈ ਨਹੀਂ, ਅਗਲਾ ਕਹਿੰਦਾ ਨਹੀਂ ਨਹੀਂ ਜੀ ਤੁਸੀਂ ਦਵਾਈ ਦੇ ਦਿਓ, ਜੇ ਇੰਨੀ ਦੁਨੀਆ ਠੀਕ ਹੋ ਗਈ, ਕੋਈ ਕਹਿੰਦਾ ਅਸੀਂ ਵੀ 2 ਮਹੀਨੇ ਖਾ ਕੇ ਦੇਖ ਲੈਂਦੇ ਹਾਂ, ਉਹ ਕਈ ਵਾਰੀ ਉਹ ਠੀਕ ਹੋ ਜਾਂਦਾ ਗਾ।
ਅੱਛਾ,
ਇਹ ਵੀ ਐਕਸਪੈਰੀਮੈਂਟ ਨਵੇਂ ਹੋਏ ਆ, 5-7 ਮਰੀਜ਼ਾਂ ਨਾਲ ਇੱਦਾਂ ਦਾ ਵੀ ਤਜਰਬਾ ਹੋਇਆ ਵੀ ਅਸੀਂ ਜਵਾਬ ਦਿੰਦੇ ਹਾਂ ਤਾਂ ਅਗਲਾ ਕਹਿੰਦਾ ਕੋਈ ਗੱਲ ਨਹੀਂ 2-3 ਮਹੀਨੇ ਖਾ ਕੇ ਦੇਖ ਲੈਂਦੇ, ਪਰ ਅੱਗੋਂ ਠੀਕ ਹੋ ਜਾਂਦੇ ਆ, ਹੈ ਨਾ। ਇਹ ਰੱਬ ਦਾ ਹੀ ਕਰਮ ਗਾ, ਉਹਦਾ ਸਮਾਂ ਲਿਖਿਆ ਹੋਇਆ, ਜਦੋਂ ਉਹਦਾ ਸਮਾਂ ਆਉਂਦਾ ਫਿਰ ਕੋਈ ਰੋਕ ਹੀ ਨਹੀਂ ਸਕਦਾ।
ਧੰਨਵਾਦ ਜੀ ਤੁਹਾਡਾ।
ਓਕੇ।
ਵੀ ਹਾਰਟ ਦੀ ਪ੍ਰੋਬਲਮ ਸੀ, ਸਾਹ ਚੜ੍ਹਦਾ ਸੀ, ਦਰਦ ਹੁੰਦੀ ਛਾਤੀ ਦੇ ਵਿੱਚ, ਤੇ ਹੁਣ ਤੀਜੀ ਵਾਰ ਆਉਣ ਮੈਨੂੰ ਕਾਫੀ ਫਰਕ ਪੈ ਗਿਆ।
ਅੱਛਾ, ਤਿੰਨ ਵਾਰੀ ਆ ਕੇ ਹੀ ਤੁਹਾਨੂੰ ਫਰਕ ਪੈ ਗਿਆ?
ਫਰਕ ਪੈ ਗਿਆ, ਕਾਫੀ ਫਰਕ ਪੈ ਗਿਆ।
ਡਾਕਟਰਸ ਨੇ ਕੀ ਕਿਹਾ ਸੀ?
ਡਾਕਟਰ ਨੇ ਕਿਹਾ ਵੀ ਤੁਸੀਂ 6 ਮਹੀਨੇ ਦਵਾਈ ਖਾਣੀ ਪੈਣੀ ਇਹਨਾਂ ਨੇ, ਤੇ ਤੁਸੀਂ ਖਾਓ ਤੇ ਠੀਕ ਹੋ ਜਾਊਗਾ। ਹਾਂਜੀ।
ਪਹਿਲਾਂ ਤੁਹਾਡੇ ਸਟੰਟ ਵੀ ਪਿਆ ਹੋਇਆ?
ਪਹਿਲਾਂ ਮੇਰੇ ਸਟੰਟ ਪਿਆ 2014 ਦੇ ਵਿੱਚ।
2014 ਦੇ।
ਹਾਂਜੀ, ਉਸ ਤੋਂ ਬਾਅਦ ਹੁਣ ਪ੍ਰੋਬਲਮ ਆਈ ਸੀਗੀ ਤੇ ਫਿਰ ਮੈਂ ਇਹਨਾਂ ਦੀ ਐਡ ਵੇਖੀ ਤੇ ਫਿਰ ਮੈਂ ਇੱਥੇ ਆ ਗਿਆ ਤੇ ਫਿਰ ਦਵਾਈ ਦਿੱਤੀ ਇਹਨਾਂ ਨੇ।
ਮਤਲਬ ਉਹ ਵੀਡੀਓ ਦੇਖੀ, ਤੁਹਾਨੂੰ ਰਾਸ ਆ ਗਈ, ਤੁਹਾਡਾ ਫਾਇਦਾ ਹੋ ਗਿਆ, ਤੁਸੀਂ ਇਹਨਾਂ ਕੋਲ ਆਏ ਤਾਂ ਠੀਕ ਹੋ ਗਏ।
ਹਾਂਜੀ, ਠੀਕ ਹੋ ਗਿਆ ਇਹਨਾਂ ਨੇ।
ਲੋਕੀ ਗੱਲ ਇਹ ਵੀ ਕਹਿ ਦਿੰਦੇ ਆ ਵੀ ਇਹ ਵੈਦ ਠੱਗ ਹੈ, ਪੈਸੇ ਲੁੱਟਦਾ ਹੈ, ਇਦਾਂ ਦੀਆਂ ਗੱਲਾਂ ਵੀ ਕਰ ਦਿੰਦੇ ਆ। ਤੁਸੀਂ ਆਪਣਾ ਪਰਸਨਲ ਐਕਸਪੀਰੀਅੰਸ?
ਨਹੀਂ, ਮੈਂ ਜੀ ਇੱਦਾਂ ਜੀ, ਮੈਨੂੰ ਤਾਂ ਆਰਾਮ ਆ ਗਿਆ, ਮੈਂ ਤਾਂ ਕਹੂੰ ਵੀ ਸਹੀ ਆ, ਮੈਂ ਤਾਂ ਗਲਤ ਕਹੂੰਗਾ ਨਹੀਂ। ਜਿਹਨੂੰ ਆਰਾਮ ਆ ਗਿਆ ਉਹਦੇ ਵਾਸਤੇ ਡਾਕਟਰ ਸਹੀ ਆ, ਜਿਹਦੇ ਨਹੀਂ ਆਰਾਮ ਉਹਨਾਂ ਨੇ ਕਹਿਣਾ ਹੀ ਆ।
ਤੁਹਾਨੂੰ ਆਰਾਮ ਆ ਗਿਆ?
ਹਾਂਜੀ, ਮੈਨੂੰ ਆਰਾਮ ਆ।
ਤੁਹਾਡੀ ਸ਼ਕਲ ਤੋਂ ਵੀ ਪਤਾ ਲੱਗ ਰਿਹਾ, ਮੁਸਕਰਾਹਟ ਆ ਰਹੀ ਹੈ।
ਨਹੀਂ, ਠੀਕ ਹੈ ਹੁਣ ਜੀ, ਬਿਲਕੁਲ ਸਹੀ ਹੈ।
ਇੱਕ ਵਾਰੀ ਤਾਂ ਡਰ ਗਏ ਹੋਣੇ, ਇੱਕ ਵਾਰੀ ਪਰਿਵਾਰ ਤਾਂ ਡਰ ਗਿਆ ਹੋਣਾ ਵੀ ਪਹਿਲਾਂ ਸਟੰਟ ਪਿਆ ਹੋਇਆ, ਹੁਣ ਦਿੱਕਤ ਦੁਬਾਰਾ ਤੋਂ ਆਣੀ ਸ਼ੁਰੂ ਹੋ ਗਈ ਆ, ਫਿਰ ਤੋਂ ਵੱਡਾ ਖਰਚਾ ਹੋ ਸਕਦਾ, ਲੱਖਾਂ ਦੇ ਖਰਚੇ ਹੋ ਸਕਦੇ।
ਡਾਕਟਰ ਨੇ ਕਿਹਾ ਐਂਜੀਓਗ੍ਰਾਫੀ ਕਰਾਓ। ਮੈਂ ਜੇ ਐਂਜੀਓਗ੍ਰਾਫੀ ਕਰਾਉਣ ਦਾ ਪਿਆ ਸਟੰਟ ਕਹਿਣਾ ਪੈਣ ਵਾਲਾ ਵਾ। ਇਹਨਾਂ ਕਹਿਣਾ ਲਿਆਓ ਪਾਓ ਸਟੰਟ, ਤੇ ਫਿਰ ਮੈਂ ਉਹਨਾਂ ਨੂੰ ਮਨਾ ਕਰਦਾ, ਮੈਂ ਮੈਨੂੰ ਦਵਾਈ ਦੇ ਦਿਓ, ਮੈਂ ਬਾਅਦ 'ਚ ਦੇਖਾਂਗਾ।
ਡਾਕਟਰਾਂ ਨੇ ਕਿੰਨਾ ਕੁ ਖਰਚਾ ਕਹਿ ਤਾ ਜੀ?
ਡਾਕਟਰ ਖਰਚੇ ਦੀ ਗੱਲ ਨਹੀਂ ਕੀਤੀ ਕੋਈ, ਜਿਹੜਾ ਇਹਨਾਂ ਨੇ ਟੈਸਟ ਕਰਨਾ ਉਹ 10,500 ਦਾ ਸੀਗਾ।
ਅੱਛਾ, ਇਹ ਟੈਸਟ ਹੀ 10,500?
ਆ ਟੈਸਟ ਦਾ, ਹਾਂਜੀ, ਤੇ ਉਸ ਤੋਂ ਬਾਅਦ ਫਿਰ ਮੈਂ ਇੱਥੇ ਆਇਆ।
ਪਤਾ ਹੀ ਪਹਿਲੀ ਵਾਰੀ ਆਏ ਹੋ?
ਦੂਜੀ ਵਾਰ ਆਏ ਜੀ।
ਅੱਛਾ, ਦੂਜੀ ਵਾਰੀ ਆਏ। ਫਰਕ ਪਿਆ ਹਾਲੇ ਤੱਕ ਕੋਈ?
ਨਹੀਂ, ਹਲੇ ਕੋਈ ਫਰਕ ਨਹੀਂ ਹੈ ਜੀ।
ਅੱਛਾ
ਹਾਂ, ਇੱਕ ਹਫ਼ਤਾ ਹੀ ਹੋਇਆ ਸੀਗਾ ਦਵਾਈ ਖਾਂਦਿਆਂ ਨੂੰ।
ਅੱਛਾ, ਚਲੋ ਦੂਜੀ ਵਾਰੀ ਆਏ ਹੋ।
ਹਾਂ, ਦੂਜੀ ਵਾਰ ਆਏ ਆ ਜੀ।
ਬਾਈ ਜੀ, ਪਹਿਲੀ ਵਾਰੀ ਆਏ ਹੋ?
ਸਰ, ਮੈਂ ਤਾਂ ਆਪਣੀ ਮਦਰ ਦੀ ਦਵਾਈ ਲੈਣ ਆਇਆ।
ਅੱਛਾ, ਮਦਰ ਕਿਹੜੇ?
ਮਦਰ ਕਾਰ 'ਚ ਬੈਠੇ ਆ ਬਾਹਰ।
ਮਦਰ ਕਾਰ 'ਚ ਬੈਠੇ ਆ। ਪਹਿਲਾਂ ਵੀ ਆਏ ਹੋ ਕਿ?
ਹਾਂਜੀ ਵੀਰ ਜੀ, ਆਪਣਾ ਪੰਜਵਾਂ ਛੇਵਾਂ ਕਾੜਾ ਹੈ।
ਪੰਜਵਾਂ ਛੇਵਾਂ ਕਾੜਾ। ਮਾਤਾ ਜੀ ਨੂੰ ਫਰਕ ਪਿਆ?
ਹਾਂਜੀ ਵੀਰ ਜੀ, 25 ਪਾਸੇ ਹੈਗਾ, 25% ਹੈਗਾ ਪਹਿਲੇ ਨਾਲੋਂ।
ਪੰਜ ਵਾਰੀ ਪਿਆ ਕੇ ਹੀ ਤੁਸੀਂ ਕਹਿ ਰਹੇ ਹੋ 25 ਪੈਸੇ ਫਰਕ।
ਹਾਂਜੀ।
ਤੇ ਹਾਲਾਤ ਕੀ ਹੈ ਮਾਤਾ ਜੀ, ਡਾਕਟਰ ਸਾਹਿਬ ਨੇ ਕੀ ਕਹਿ ਦਿੱਤਾ ਸੀ?
ਸਰ, ਪਹਿਲਾਂ ਤਾਂ ਜਿਹੜੀ ਹੈ ਗੋਡੇ ਤੋਂ ਥੱਲੇ ਜਿੰਨੀ ਵੀ ਦੋਨੋਂ ਲੈਗਸ ਜਿਹੜੀਆਂ ਖੜ ਗਈਆਂ ਸੀ, ਵਜਨ ਨਹੀਂ ਲੈ ਪਾਉਂਦੇ ਸੀ। ਹੁਣ ਵਾਕਰ ਨਾਲ ਤੁਰਦੇ ਆ। ਰਾਤੀ ਬਹੁਤ ਜ਼ਿਆਦਾ ਪੇਨ ਹੁੰਦੀ ਸੀਗੀ, ਉਹ ਵੀ ਬੰਦ ਹੋ ਚੁੱਕੀ ਹੈ ਇਸ ਕਾੜੇ ਤੋਂ ਬਾਅਦ, ਦਵਾਈ ਤੋਂ ਬਾਅਦ ਇਹਨਾਂ ਦੀ।
ਪੇਨ ਵੀ ਬੰਦ ਹੋ ਗਈ?
ਹਾਂਜੀ, ਰਿਲੀਫ ਕਾਫੀ ਆ ਗਿਆ। ਜਿਵੇਂ ਪਹਿਲਾਂ ਸਾਰੀ ਸਾਰੀ ਰਾਤ ਸੌਂਦੇ ਨਹੀਂ ਸੀ, ਹੁਣ ਇਹ ਲਾ ਲਓ ਵੀ ਹਫਤੇ 'ਚ ਇੱਕ ਅੱਧਾ ਦਿਨ ਕੋਈ ਪ੍ਰੋਬਲਮ।